ਸੋਰੇ ਦੇ ਵੱਲੋਂ ਆਪਣੀ ਜਵਾਈ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ ਤਾਂ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ ਸੰਗਰੂਰ ਦੇ ਵਿੱਚ ਜਿਸ ਦਾ ਕਤਲ ਉਸ ਦੇ ਸੋਰੇ ਦੇ ਵੱਲੋਂ ਹੀ ਕੀਤਾ ਗਿਆ ਦਰਸਲ ਸੋਰੇ ਦੇ ਵੱਲੋਂ ਆਪਣੀ ਜਵਾਈ ਦੇ ਉੱਤੇ ਆਪਣੀ ਦੂਜੀ ਕੁੜੀ ਦੇ ਨਾਲ ਵਿਆਹ ਕਰਨ ਤੇ ਦਬਾਅ ਪਾਇਆ ਜਾ ਰਿਹਾ ਸੀ ਪਰ ਜਦੋਂ ਜਵਾਈ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਤਾਂ ਤੈਸ਼ ਦੇ ਵਿੱਚ ਆਏ ਗੁੱਸੇ ਦੇ ਵਿੱਚ ਆਏ ਸੋਰੇ ਦੇ ਵੱਲੋਂ ਗੋਲੀਆਂ ਮਾਰ ਕੇ ਆਪਣੇ ਜਵਾਈ ਦਾ ਕਤਲ ਜੁੜਾ ਘਟਨਾ ਕੀਆ ਹੈ ਤਾਂ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਜੁੜਾਏ ਸਾਹਮਣੇ ਆ ਰਿਹਾ ਹੈ ਕਬੱਡੀ ਖਿਡਾਰੀ ਹੈ ਜੁੜਾ ਹੈ ਇਹ ਮ੍ਰਿਤਕ ਨੌਜਵਾਨ ਦੱਸਿਆ ਜਾ ਰਿਹਾ ਹੈ ਜੋ ਕਬੱਡੀ ਦਾ ਨਾਮੀ ਖਿਡਾਰੀ ਸੀ ਜਿਸ ਦਾ ਕਤਲ ਉਸਦੇ ਆਪਦੇ ਹੀ ਸਹੁਰੇ ਦੇ ਵੱਲੋਂ ਗੋਲੀਆਂ ਮਾਰ ਕੇ ਕੀਤਾ ਗਿਆ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਕੁਝ ਸਾਲ ਪਹਿਲਾਂ ਕਬੱਡੀ ਖਿਡਾਰੀ ਦਾ ਵਿਆਹ ਚੜਾਏ ਇੱਕ ਕੁੜੀ ਦੇ ਨਾਲ ਹੋਇਆ ਸੀ ਮੁੰਡੇ ਦੇ ਸਹੁਰੇ ਦੇ ਦੋ ਵਿਆਹ ਹੋਏ ਹੁੰਦੇ ਨੇ ਪਹਿਲੀ ਪਤਨੀ ਦੀ ਕੁੜੀ ਦਾ ਵਿਆਹ ਇਸ ਕਬੱਡੀ ਖਿਡਾਰੀ ਦੇ ਨਾਲ ਹੋਇਆ ਹੁੰਦਾ ਹੈ ਤੇ ਅੱਗੋਂ ਸਹੁਰਾ ਇਸ ਦੂਜੀ ਔਰਤ ਦੇ ਨਾਲ ਵਿਆਹ ਕਰਾਉਂਦਾ ਏ ਉਸ ਦੀ ਵੀ ਅੱਗੇ ਇੱਕ ਕੁੜੀ ਹੁੰਦੀ ਹੈ ਤੇ ਸੋਹਰੇ ਦੇ ਵੱਲੋਂ ਆਪਣੇ ਜਵਾਈ ਦੇ ਉੱਤੇ ਯਾਨੀ ਕਬੱਡੀ ਖਿਡਾਰੀ ਦੇ ਉੱਤੇ ਦਬਾਅ ਪਾਇਆ ਜਾਂਦਾ ਏ ਕਿ ਦੂਜੀ ਕੁੜੀ ਦੇ ਨਾਲ ਵੀ ਉਹ ਵਿਆਹ ਕਰਾਏ ਪਰ ਜਦੋਂ ਕਬੱਡੀ ਖਿਡਾਰੀ ਦੇ ਵੱਲੋਂ ਇਸ ਤੇ ਇਨਕਾਰ ਕਰ ਦਿੱਤਾ ਜਾਂਦਾ ਏ ਤਾਂ ਸੋਹਰੇ ਦੇ ਵੱਲੋਂ ਉਸ ਦਾ ਗੋਲੀਆਂ ਮਾਰ ਕੇ ਜੜਾਏ ਖਤਲ ਕਰ ਦਿੱਤਾ ਜਾਂਦਾ ਏ ਉਸ ਨੂੰ ਮੌਤ ਦੇ ਘਾਟ ਚੜਾਏ ਉਤਾਰ ਦਿੱਤਾ ਜਾਂਦਾ ਏ ਤਾਂ ਸੋਹਰੇ ਦੇ ਵੱਲੋਂ ਆਪਣੇ ਜਵਾਈ ਨੂੰ ਜਿਹੜਾ ਇਹ ਮਾਰ ਮੁਕਾਇਆ ਗਿਆ ਹੈ ਗੋਲੀਆਂ ਮਾਰ ਕੇ ਉਸ ਨੂੰ ਜਿਹੜਾ ਇਹ ਕਤਲਕਾਰ ਦੱਤਾ ਗਿਆ ਹੈ ਤਾਂ ਰੰਜਸ਼ਨ ਜਿਹੜਾ ਕਤਲ ਕੀਤਾ ਗਿਆ ਹਾਲਾਕੀ ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਪਰ આરોપી ਜਿਹੜਾ ਮੌਕੇ ਤੋਂ ਫਰਾਰ ਹੈ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਗਹਿਰਾਈ ਦੇ ਨਾਲ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤਾਂ ਮ੍ਰਿਤਕ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸਦੇ ਸੋਹਰਾ ਪਰਿਵਾਰ ਤੇ ਉਸਦੇ ਸੋਹਰੇ ਦੇ ਉੱਤੇ ਜਿਹੜੇ ਨੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਤਲ ਦੇ aarop ਚੜੇ ਨੇ ਲਗਾਏ ਜਾ ਰਹੇ ਨੇ ਤਾਂ ਦੂਜੀ ਕੁੜੀ ਦਾ ਵਿਆਹ ਵੀ ਆਪਣੀ ਜਵਾਈ ਦੇ ਨਾਲ ਕਰਨਾ ਚਾਹੁੰਦਾ ਸੀ ਪਰ ਜਦੋਂ ਜਵਾਈ ਨੇ ਇਨਕਾਰ ਕਰ ਦਿੱਤਾ ਤਾਂ ਸੋਹਰੇ ਦੇ ਵੱਲੋਂ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਕੀ ਨਾਮ ਹੈ ਭਾਜੀ ਜਸਵੀਰ ਸਿੰਘ ਉਮਰ ਜੀ ਉਮਰ 29 ਸਾਲ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਦੀ ਘਟਨਾ ਹੋਈ ਹੈ ਤੁਹਾਡੇ ਕੀ ਲੱਗਦੇ ਸੀ ਮੇਰਾ ਬ੍ਰਦਰ ਜੀ ਮੈਂ ਰਿਸ਼ਤਾ ਮੈਂ ਕਰਾਇਆ ਸੀ ਇਹ ਗੱਲ ਕੀ ਹੋਈ ਹੈ ਜੀ ਦੇਖੋ ਕੁੜੀਆਂ ਨੂੰ ਲੈਣ ਆਏ ਸੀ ਇਹਨਾਂ ਨੇ ਇੱਥੇ ਵੀ ਕੁੜੀਆਂ ਵੀ ਬਿਮਾਰ ਆ ਵੀ ਕੱਲ ਨੂੰ ਲੈ ਗਏ ਤੇ ਉਹਨਾਂ ਨੇ ਸੁਣੀ ਨਹੀਂ ਇਹ ਤਾਂ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐ ਕਰਕੇ ਐ ਕਰਕੇ ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਤਾਂ ਹੋ ਨਹੀਂ ਸਕਦੀ ਜਦੋਂ ਅਸੀਂ ਜਾਂਦੇ ਨੂੰ ਗਏ ਜੀ ਮੇਰੇ ਜਾਂਦੇ ਨੂੰ ਅਸੀਂ ਚੱਕ ਲੈਈ ਸੀਗੇ ਵੀ ਬਹੁਤ ਮਾੜਾ ਕਰਕੇ ਕੀ ਨਾ ਕੋਈ ਐਡੀ ਬੈਂਸ਼ ਹੀ ਨਹੀਂ ਸੀ ਬੱਚੇ ਲੋਦੀ ਕਬਾਡੀ ਦਾ ਖੇਡਾਰੀ ਤੇ ਇੰਨਾ ਨਰਮ ਮੁੰਡਾ ਸੀ ਆਪਦਾ ਕਾਰੋਬਾਰ ਕਰਕੇ ਵੈਲਟ ਦਾ ਕੰਮ ਕਰਦਾ ਇੰਨੀ ਤਾਂ ਮਿਹਨਤ ਮਿਹਨਤਦਾਰੀ ਸੀਗਾ ਯਾਨੀ ਕਿ ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੈ ਹੀ ਨਹੀਂ ਕਿਹੜੇ ਬੰਦੇ ਨੇ ਅੰਜਾਮ ਦਿੱਤਾ ਵਾਰ ਦਾ ਨਾਮ ਕੀ ਆ ਉਹਨਾਂ ਦਾ ਉਹਨਾਂ ਦਾ ਨਾਮ ਹੁੰਦਾ ਚਮਕੌਰ ਸਿੰਘ ਕਹਿੰਦੇ ਨੇ ਜੀ ਪਿੰਡ ਚ ਉੱਥੇ ਕਹਿੰਦੇ ਨੇ ਗੂਤਾ ਉਹ ਕਿਹੜੇ ਪਿੰਡ ਦੇ ਨੇ ਚੀਮਿਆਂ ਦੇ ਮੈਂ ਹੀ ਰੇਸਟ ਆ ਕਰਾਇਆ ਹਾਂ ਜੀ ਮੈਂ ਰੇਸਟ ਆ ਕਰਾਇਆ ਇਹ ਗੁੜੀਆਂ ਬੇਸੀ ਜੀ ਇਹ ਗੁੜੀਆਂ ਨੂੰ ਲੈ ਕੇ ਸੰਗਰੂਰ ਆਏ ਹੋਏ ਸੀ ਸ਼ੀਸ਼ੂ ਕੇਰੀਆ ਤੇ ਉਹਨਾਂ ਦੇ ਬੇਟੇ ਨੇ ਜਿਹੜੇ ਤੇ ਬੋਲੀ ਵੱਜੀ ਜੀ ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ ਮਾਹ ਜੀ ਐਂ ਕਰਕੇ ਸ਼ੀਸ਼ੂ ਕੇਰੀਆ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ ਵੀ ਤੂੰ ਉੱਥੇ ਲੈ ਜਾ ਉਹ ਬੇਟਾ ਇੱਥੇ ਲੈ ਕੇ ਆਇਆ ਤੂੰ ਮਾਗਰੋਂ ਪਤਾ ਨਹੀਂ ਗੁੜੀਆਂ ਨੇ ਫੋਨ ਕਰਿਆ ਉਹ ਜੀ ਦੇਖੋ ਕੋਲੇ ਨਹੀਂ ਸੀ ਤਾਂ ਵੀ ਮੈਨੂੰ ਲੈ ਜੋ ਆ ਕੇ ਉਧਰੋਂ ਬੱਚੇ ਨੂੰ ਫੋਨ ਕਰਕੇ ਬੁਲਾਇਆ ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ ਉਹ ਕਹਿੰਦਾ ਵੀ ਮੈਂ ਲੈਣਾ ਨਹੀਂ ਕਿਉਂਕਿ ਆਹ ਸਤ ਜਨਾਨੀ ਜਿਹੜੀ ਉਹਦੇ ਘਰ ਦੇਦੀ ਉਹਦਾ ਮੈਰਿਜ ਹੁਣ ਦੁਬਾਰੇ ਹੋਈ ਸੀ ਹੁਣ ਇਹਨਾਂ ਨੂੰ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ ਕਹਣਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ ਅੰਕ ਜੀ ਕੀ ਨਾਮ ਹੈ ਮੱਖਣ ਸਿੰਘ ਆ ਜੀ ਪਿੰਡ ਜੀ ਰੌਂਗਵਾਲ ਜੀ 23 ਸਾਲ ਤੂੰ ਹੋ ਗਏ ਜਗਪਾਲ ਸਿੰਘ ਨਾਂਉਂ ਤੇ ਕੀ ਕੰਮ ਕਰਦਾ ਕੌਡੇ ਖੇੜਦਾ ਤੀ ਜੀ ਇਹ ਜਿਹਾਸੇ ਮੇਰੇ ਕੋਲ ਮਨ ਨਾਲ ਥੋੜਾ ਜਿਹਾ ਬਸ ਆਪੇ ਚ ਘੱਟ ਉਹ ਕਰਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ ਦੋ ਕੁੜੀਆਂ ਦੀਆਂ ਦੋ ਕੁੜੀਆਂ ਦੀਆਂ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਦੀ ਅਸੀਂ ਨੇ ਉਹ ਤਾਂ ਲਿਖਤਾ ਰਿਖਤਾ ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆਖਰ ਬੰਦੇ ਨੇ ਗੋਲੀ ਮਾਰ ਦਿੱਤੀ ਕਿੱਥੇ ਮਾਰੀ ਖੇਤ ਆ ਰਹਿਨੇ ਆ ਜੀ ਆਪਾਂ ਇੱਕ ਚ ਮਾਰੀ ਸੋਡੇ ਘਰੇ ਆਏ ਸੀ ਹਾਂਜੀ ਘਰੇ ਅੰਦਰ ਮਾਰ ਕੇ ਕਰ ਹੋਰ ਕੋں ਕੋں ਸਿੱਤ। ਅਸੀਂ ਤਾਂ ਇਹ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਤੀਜੇ ਘਰੇ ਇੱਕ ਮੇਰੇ ਘਰ ਵਾਲੀ ਤੀਗੀ ਤੇ ਇੱਕ ਮੇਰਾ ਮੁੰਡਾ ਤੇ ਦੂਜਾ ਹੈਗਾ ਤੀਗਾ ਉਹ ਅੰਦਰ ਚਾਹ ਪੀ ਜਾਂਦਾ ਤੀਗਾ ਇਹਨੇ ਆ ਕੇ ਬਾਹਰ ਚ ਹਾਕ ਮਾਰੀ ਐ। ਆਪਦੀ ਕੁੜੀ ਨੂੰ ਉਹ ਪਿੰਦਾ ਰੱਬੇ ਨੂੰ ਫੋਨ ਕਰਕੇ ਸੱਦਿਆਗਾ। ਬਾਈ ਜਦੋਂ ਹਾਕ ਮਾਰੀ ਉਹ ਦੀ ਬਾਹਰ ਆ ਗਈ। ਉਹ ਮੇਰੇ ਘਰ ਵਾਲੀ ਪੁੱਠਾ ਸਿੱਧਾ ਬੋਲਣ ਲੱਗਦੀ ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਕਹਿਤਾ ਜਪਾਲ ਨੇ ਵੀ ਤੂੰ ਮੇਰੀ ਮਾਂ ਨੂੰ ਕਉ ਬੋਲਦੀ ਐ। ਉਹ ਬਸ ਉਹਨੇ ਚਾੱਕ ਕੇ ਬਦੰਦਰ ਨੇ। ਮੋਕੇ ਤੋਂ ਫਰਾਰ ਹੋ ਗਏ ਫਿਰ ਹਾਂਜੀ ਗੱਡੀ ਲੈ ਕੇ ਭੱਜ ਗਏ ਪਰਿਵਾਰ ਦੇ ਵਿੱਚ ਹੋਰ ਕੌਮ ਕੋਣਾ ਚਾਹੀਦਾ ਇੱਕ ਬੇਟਾ ਜੀ ਤੇ ਮਾਂ ਹਾਂ ਮੇ ਕੀ ਚਾਹਨੇ ਹਾਂ ਭਈ ਹਸਾਫ ਹੋਣਾ ਚਾਹੀਦਾ ਜੀ ਕੁਝ ਵੱਲੋਂ ਕਿੰਦਾ ਦੀ ਕਾਰਵਾਈ ਚੱਲਦੀ ਹੈ ਬਾ ਜੀ ਅਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਬਾ ਮੂੰ ਨਾਉਂਟਡ ਦੇਖ ਲੈ ਅਜੇ ਕੋਈ ਕਾਰਵਾਈ ਬਿਆਨ ਹੋਗੇ ਹਾਂਜੀ ਬਿਆਨ ਹੋ ਸਰ ਕੀ ਨਾਮਾਂ ਤੇ ਕੀ ਮਾਮਲਾ ਜੀ ਤੁਹਾਡਾ ਕੀ ਨਾਮਾਂ ਤੇ ਕੀ ਮਾਮਲਾ ਲੈ ਕੇ ਆਏ ਸੀ ਐਸਆ ਜਸਵੀਰ ਸਿੰਘ ਥਾਣਾ ਲਖਵਾਲੀ ਜੀ ਕੀ ਘਟਨਾ ਹੋਈ ਹੈ ਸਰ ਇਹ ਸਰ ਕੱਲ ਸਾਨੂੰ ਕੋਈ 4:3 ਦੇ ਕਰੀਬ ਇਨਫਾਰਮੇਸ਼ਨ ਮਿਲੀ ਸੀ ਕਿ ਜਪਾਲ ਸਿੰਘ ਉਰ ਫਕਾਲਾ ਸਾਨੂੰ ਤੋਂ ਮੱਖਣ ਸਿੰਘ ਜੀ ਮੰਦਿਰ ਕਲਾ ਰੋਡ ਵਾਸੀ ਲੰਗੋਵਾਲ ਦੀ ਗਨਸ਼ਾਟ ਨਾਲ ਡੈਥ ਹੋ ਗਈ ਫਿਰ ਉਸ ਤੋਂ ਬਾਅਦ ਉਹਦਾ ਮਰਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸਐਚਓ ਸਾਹਿਬ ਕੋਲ ਇੰਸਪੈਕਟਰ ਜਤਿੰਦਰਪਾਲ ਜੀ ਕੋਲ ਮੁੱਖ ਅਫਸਰ ਥਾਣਾ ਲੰਗੋਵਾਲ ਕੋਲ ਸਟੇਟਮੈਂਟ ਲਿਖਾਈ ਵੀ ਇਹ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਚਮਕੌਰ ਸਿੰਘ ਜੀ ਉਹ ਇੱਥੇ ਚੀਮਾ ਵਿਖੇ ਬੇਹ ਹੈ ਸੀ ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੁਤੁਮੇਮੇ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ ਉਹਦਾ ਫਾਦਰ ਸ਼ਰਮਕ ਸਿੰਘ ਆ ਗਿਆ ਉਹਦੇ ਘਰ ਵਾਲੀ ਚਮਕੌਰ ਸਿੰਘ ਜੀ ਸ਼ਰਮਕ ਸਿੰਘ ਸ਼ਰਮਕ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫਿਰ ਡਿਸਪਿਊਟ ਹੋ ਗਿਆ ਤੁਤੁਮੇਮੇ ਹੋ ਗਈ ਕਿਸੇ ਗੱਲੋਂ ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਤੇ ਇਹ ਦਾ ਇਹ ਜਿਹੜੇ ਇਹਨੇ ਸ਼ਰਮਕ ਸਿੰਘ ਆਪਣੇ ਚਿੰਬਾਸੀ ਚੀਮਾ ਇਹਨੇ ਉਹਦੇ ਗੈਨਸਾਉਟ ਦੇ ਉਹਦੇ ਫਾਇਰ ਇੱਕ ਸੱਜੀ ਕੋਣੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਇਹ ਜਿਹੜਾ ਜਗਪਾਲ ਸਿੰਘ ਹੈ ਪੁਰਫਕਾਲਾ ਇਹਦੀ ਮੌਕੇ ਤੇ ਅਟ ਦੀ ਸਪੌਟ ਅੱਥ ਚ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੇ ਤੁਸੀਂ ਜੀ ਕਾਰਵਾਈ ਦੀ ਮੁਕੱਦਮਾ ਨੰਬਰ 155 ਅੰਡਰ ਸੈਕਸ਼ਨ 103 100 ਕਾਰਟ ਜੇਮਨ 61 ਜੇਮਨ 2 VN S 25 27 54 59 ਉਹ ਖਾਣਾ ਲਊਗਾ ਮਕਦਮਾ ਦਰਜ ਕਰ ਲਿਆ ਜੀ ਦੋਸੀ ਦੇ ਪਰ ਰੇਡ ਕੀਤੀ ਦੋਸੀ ਭੱਜਿਆ ਹੋਇਆ ਉਹਨਾਂ ਐਸਐਚਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਭਣਾ ਦੇਣਗੇ ਜਲਦੀ ਗ੍ਰਿਫਤਾਰ ਕਰ